ਮੈਂ ਇੱਕ ਗੱਡੀ ਬੁੱਕ ਕਰਾਈ ਸੀ, ਮਹਿੰਦਰਾ ਪਿਕਅਪ ਗੱਡੀ ਬੁੱਕ ਕਰਾਈ ਸੀ ਤੇ ਇਹਨਾਂ ਨਾਲ ਮੇਰੀ ਤੇ 9,40,000 ਰੁਪਏ ਗੱਲ ਹੋ ਗਈ ਸੀ। ਤੇ ਇੱਥੇ ਜਦੋਂ ਆਏ ਤੇ ਕਹਿੰਦੇ 940 ਨਹੀਂ, ਅਸੀਂ ਵੱਧ ਪੈਸੇ ਲਵਾਂਗੇ। ਮੈਂ ਕਿਹਾ ਸਰ, ਤੁਹਾਡੀ ਸਾਡੇ ਕੋਲ ਰਿਕਾਰਡਿੰਗ ਵੀ ਹੈਗੀ ਆ ਤੇ ਤੁਸੀਂ 940, ਅਸੀਂ 940 ਤੋਂ ਇਸ ਤੋਂ ਵੱਧ ਨਹੀਂ ਲਵਾਂਗੇ। ਮੇਰੇ ਨਾਲ ਬਦਤਮੀਜ਼ੀ ਕੀਤੀ, 3 ਘੰਟਾ ਲਗਾਤਾਰ ਉਹਨਾਂ ਨੂੰ ਬਿਠਾਈ ਰੱਖਿਆ। ਮੈਨੂੰ ਕੋਈ ਡੀਲਿੰਗ ਨਹੀਂ, ਮੇਰੇ ਨਾਲ ਕੋਈ ਸਹੀ ਡੀਲਿੰਗ ਨਹੀਂ ਕੀਤੀ।
ਬਿਲਕੁਲ ਇੱਥੋਂ ਗੱਡੀ ਨਹੀਂ ਲੈਣੀ ਚਾਹੀਦੀ ਹੈ। ਜੇ ਕੱਲ ਪਰਸੋਂ ਦੀ ਨਿਊਜ਼ ਆਈ ਹੈ ਤਾਂ ਪੁਰਾਣੀ ਗੱਡੀ ਦੇ ਦਿੱਤੀ ਕਿਸੇ ਨੂੰ ਨਵੀਂ ਕਹਿ ਕੇ, ਤੇ ਉਹ ਵੀ ਕੱਲ ਬੰਦੇ ਆ ਕੇ ਗਏ ਇੱਥੇ, ਤੇ ਅੱਜ ਇੱਥੇ ਬਹੁਤ ਬਦਤਮੀਜ਼ੀ ਨਾਲ ਸਾਨੂੰ ਇਹਨਾਂ ਬਿਹੇਵ ਕੀਤਾ।
ਮਾਮਲਾ ਵੀ ਮੈਨੂੰ ਡੇਢ ਮਹੀਨਾ ਹੋ ਗਿਆ ਇੱਥੇ ਗੱਡੀ ਖੜੀ ਨੂੰ। ਡੇਢ ਮਹੀਨੇ ਤੋਂ ਅਸੀਂ ਡੇਲੀ ਆਉਂਦੇ ਇੱਥੇ, ਡੇਲੀ ਆਉਂਦੇ, ਹੁਣ ਤੰਗ ਕੀਤੀ ਜਾਂਦੇ ਆ। ਹੈਂਡੀ ਨੂੰ ਆਉਣ ਤੇ ਇੱਕ ਮਹੀਨਾ ਲੱਗਾ ਇਹਨਾਂ ਦੀ ਆਉਣ ਤੇ।
ਇੰਨਾ ਟਾਈਮ?
ਹਾਂਜੀ।
ਇਹ ਸ਼ੋਰੂਮ 'ਚ ਗੱਡੀ ਲੈਣੀ ਚਾਹੀਦੀ ਕਿ ਨਹੀਂ?
ਬਈ ਲੈਣੀ ਨਹੀਂ ਚਾਹੀਦੀ, ਬੇਘਰ ਜਮਾਂ ਇੱਥੇ ਬੰਦੇ ਆ।
ਕਹਿੰਦਾ ਕਰੰਟ ਦਾ ਕੰਮ ਇੱਥੇ ਅੰਦਰ ਕਰਾਵਾਂ ਤਾਂ ਬਹੁਤ ਮਹਿੰਗਾ ਪਊਗਾ, ਤੁਸੀਂ ਬਾਹਰ ਲਾ ਕੇ ਕਰਾਓ।
ਇੰਸ਼ੋਰੈਂਸ ਕਾਹਦੇ ਵਾਸਤੇ ਹੁੰਦੀ ਹੈ?
ਇਹੀ ਤਾਂ ਦੱਸ ਰਹੇ।
ਤੇ ਮਤਲਬ ਫਰੋਡਬਾਜ਼ੀ ਹੈ?
ਹੋਰ ਇਹ ਗੱਲ ਹੀ ਨਹੀਂ ਕਰਦੇ, ਤੁਸੀਂ ਦੇਖ ਲਓ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਅਸੀਂ ਮਹਿੰਦਰਾ ਨੋਵਲਟੀ ਦੇ ਬਾਹਰ ਖੜੇ ਹਾਂ, ਜਿਹੜੇ ਅਕਸਰ ਵਿਵਾਦ ਰਹਿੰਦਾ। ਨਿੱਕੂ ਭਾਈ, ਕੀ ਮਾਮਲਾ ਕੀ ਸੀਗਾ? ਨੋਵਲਟੀ ਦੇ ਬਾਹਰ ਪਹੁੰਚੇ ਸੀਗੇ, ਅੰਦਰ ਬਹਿਸ ਬਸਈਆ ਹੋ ਗਿਆ, ਕੀ ਸੀਗਾ ਪੂਰਾ ਮਾਮਲਾ?
ਮੇਰਾ ਨਾਮ ਨਿੱਕੂ ਭਾਰਤੀ ਆ। ਮੈਂ ਇੱਕ ਗੱਡੀ ਬੁੱਕ ਕਰਾਈ ਸੀ, ਮਹਿੰਦਰਾ ਪਿਕਅਪ ਗੱਡੀ ਬੁੱਕ ਕਰਾਈ ਸੀ ਤੇ ਇਹਨਾਂ ਨਾਲ ਮੇਰੀ ਤੇ 9,40,000 ਰੁਪਏ ਗੱਲ ਹੋ ਗਈ ਸੀ। ਤੇ ਇੱਥੇ ਜਦੋਂ ਆਏ ਤੇ ਕਹਿੰਦੇ 940 ਨਹੀਂ, ਅਸੀਂ ਵੱਧ ਪੈਸੇ ਲਵਾਂਗੇ। ਮੈਂ ਕਿਹਾ ਸਰ, ਤੁਹਾਡੀ ਸਾਡੇ ਕੋਲ ਰਿਕਾਰਡਿੰਗ ਵੀ ਹੈਗੀ ਆ ਤੇ ਤੁਸੀਂ 940, ਅਸੀਂ 940 ਤੋਂ ਇਸ ਤੋਂ ਵੱਧ ਨਹੀਂ ਲਵਾਂਗੇ। ਕਹਿੰਦਾ ਜੀ ਇਹ ਮਤਲਬ ਬੰਦਾ ਸਾਡਾ ਸਹੀ ਨਹੀਂ ਕਿਹਾ ਉਹਨੇ। ਮੈਂ ਕਿਹਾ ਨਹੀਂ ਕਿਹਾ, ਸਾਹਮਣੇ ਬੈਠਾ ਜੀ, ਸਰਦਾਰ ਭਾਈ ਸੀ, ਉਹਨੂੰ ਸਾਹਮਣੇ ਬੁਲਾਇਆ, ਗੱਲ ਕੀਤੀ। ਉਹ ਕਹਿੰਦਾ ਅਸੀਂ ਨਹੀਂ ਦੇਣੀ, ਜੋ ਮਰਜ਼ੀ ਤੁਹਾਡਾ ਦਿਲ ਕਰਦਾ ਕਰ ਲਓ, ਵੀ ਅਸੀਂ ਗੱਡੀ ਇੰਨੇ ਦੀ ਨਹੀਂ ਦੇਣੀ ਹੈਗੀ ਆ। ਅਸੀਂ ਵੀ ਉਹ ਖਾਤੇ ਉਹਦੇ ਯਾਰ ਖਾਤੇ ਪਾ ਲਾਂਗੇ ਯਾਰ, ਤੁਹਾਨੂੰ ਗੱਡੀ ਨਹੀਂ ਦੇਣੀ ਅਸੀਂ, ਤੁਸੀਂ ਜਾਓ ਬਾਹਰ ਸ਼ੋਰੂਮ ਤੇ। ਮੇਰੇ ਨਾਲ ਬਦਤਮੀਜ਼ੀ ਕੀਤੀ, 3 ਘੰਟਾ ਲਗਾਤਾਰ ਉਹਨਾਂ ਨੂੰ ਬਿਠਾਈ ਰੱਖਿਆ। ਮੈਨੂੰ ਕੋਈ ਡੀਲਿੰਗ ਨਹੀਂ, ਮੇਰੇ ਨਾਲ ਕੋਈ ਸਹੀ ਡੀਲਿੰਗ ਨਹੀਂ ਕੀਤੀ।
ਅਗਰ ਕੋਈ ਬੰਦਾ ਇੱਥੇ ਗੱਡੀ ਲੈਣ ਆਉਂਦਾ ਹੈ, ਸ਼ੋਰੂਮ 'ਚ ਗੱਡੀ ਲੈਣ ਆਉਂਦਾ, ਉਹਨੂੰ ਲੈ ਕੇ ਲੈਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ?
ਮੈਂ ਕਿਹਾ ਉਹ ਇਹ ਸ਼ੋਰੂਮ 'ਚ, ਇਹਨਾਂ ਨੇ ਰਵਾਇਤੀ ਵਾਲੇ ਦੇ ਸ਼ੋਰੂਮ 'ਚ ਭੁੱਲ ਕੇ ਵੀ ਮੈਂ ਅਸੀਂ ਸਭ ਨੂੰ ਅਪੀਲ ਕਰਦੇ ਆ ਵੀ ਇਹਨਾਂ ਦੇ ਸ਼ੋਰੂਮ ਤੇ ਨਾ ਆਓ, ਕਿਉਂਕਿ ਇਹ ਨਾਲ ਗੱਡੀ ਜਿਹੜਾ ਰੇਟ ਦੱਸਦੇ ਕੁਛ ਹੋਰ ਤੇ ਦਿੰਦੇ ਕੁਛ ਹੋਰ ਆ। ਏਦਾਂ ਹੀ ਚੋਰ ਬਜ਼ਾਰੀ ਨਾਲ ਕੰਮ ਕਰੇ। ਕੁਛ ਚਿਰ ਪਹਿਲਾਂ ਪਹਿਲਾਂ ਵੀ ਇਹਨਾਂ ਦੀ, ਹਲੇ ਪਰਸੋਂ ਨੂੰ ਵੀ ਕੋਈ ਵੀਡੀਓ ਬਣੀ ਸੀ ਇੱਧਰ ਹੀ ਫਰੋਡਬਾਜ਼ੀ ਕਰਦੇ ਹੋਏ, ਸਕੋਰਪੀਓ ਐਨ ਸੀਗੀ ਕੋਈ। ਤੇ ਮੈਂ ਇਹੀ ਸਭ ਨੂੰ ਕਹੂੰਗਾ ਵੀ ਇਹਨਾਂ ਨੂੰ ਗੱਡੀ ਨਾ ਪਰਚੇਜ ਨਾ ਕਰੋ, ਕੋਈ ਹੋਰ ਏਜੰਸੀ ਲੈ ਲਓ, ਇਹਨਾਂ ਤੋਂ ਗੱਡੀ ਪਰਚੇਜ ਨਾ ਕੀਤੀ ਜਾਵੇ।
ਨਿੱਕੂ ਜੀ, ਜਦੋਂ ਤੁਸੀਂ ਅੰਦਰ ਗਏ ਹੋ, ਤੁਹਾਡੇ ਨਾਲ ਕਿੱਦਾਂ ਦੀ ਬਦਤਮੀਜ਼ੀ ਕੀਤੀ ਗਈ, ਕੀ ਕੀ ਸ਼ਬਦ ਇਸਤੇਮਾਲ ਕੀਤੇ ਗਏ ਤੇ ਤੁਹਾਡੇ ਨਾਲ ਕੰਪਰੋਮਾਈਜ਼ ਵੀ ਹੋ ਚੁੱਕਾ ਹੈ ਕਿ ਨਹੀਂ ਹੋਇਆ ਅਜੇ?
ਮੈਂ ਇੱਕ ਵਪਾਰੀ ਬੰਦਾ ਜੀ, ਮੇਰੇ ਨਾਲ ਇਹਨਾਂ ਨੇ ਇੰਨੀ ਕੁ ਬਦਤਮੀਜ਼ੀ ਕੀਤੀ, ਜਿੱਦਾਂ ਮੈਂ ਰਾਹ ਚੱਲਦਾ ਗੱਡੀ ਲੈਣ ਨਹੀਂ ਆਇਆ, ਮੈਂ ਕੋਈ ਉੱਦਾਂ ਹੀ ਵੜ ਗਿਆ ਸ਼ੋਰੂਮ 'ਚ ਟਰਾਈ ਮਾਰਨ ਆਇਆ। ਮੇਰੇ ਡਾਕੂਮੈਂਟ ਵੀ ਕੋਲ ਸੀਗੇ, ਮੇਰੇ ਕੋਲ ਸਾਰਾ ਕੁਝ ਸੀਗਾ ਨਾਲ, ਮੇਰੇ ਕੋਲ ਪ੍ਰੂਫ ਵੀ ਹੈਗਾ। 10,000 ਰੁਪਇਆ ਸੀ ਕੱਲ੍ਹ ਮੇਰੇ ਅਕਾਊਂਟ 'ਚ ਪਾਇਆ ਵੀ ਹੈਗਾ, 10,000 ਅਕਾਊਂਟ 'ਚ ਪਾਇਆ, ਪਰ ਇਹਨਾਂ ਨੇ ਗੱਡੀ ਦਿੱਤੀ ਨਾ, ਉਲਟਾ ਬਦਤਮੀਜ਼ੀ ਕੀਤੀ ਇਹਨਾਂ ਨੇ।
ਬਦਤਮੀਜ਼ੀ ਇਹ ਕਿੱਦਾਂ ਲੱਗਦਾ ਕਿ ਗੱਡੀਆਂ ਇੱਥੋਂ ਲੈਣੀਆਂ ਚਾਹੀਦੀਆਂ ਕਿ ਲਗਾਤਾਰ ਬਦਤਮੀਜ਼ੀ ਨੋਵਲਟੀ ਵਾਲੇ ਹੀ ਕਰਦੇ ਨੇ?
ਬਿਲਕੁਲ ਇੱਥੋਂ ਗੱਡੀ ਨਹੀਂ ਲੈਣੀ ਚਾਹੀਦੀ ਹੈ। ਜੇ ਕੱਲ ਪਰਸੋਂ ਦੀ ਨਿਊਜ਼ ਆਈ ਹੈ ਨਾ, ਪੁਰਾਣੀ ਗੱਡੀ ਦੇ ਦਿੱਤੀ ਕਿਸੇ ਨੂੰ ਨਵੀਂ ਕਹਿ ਕੇ, ਤੇ ਉਹ ਵੀ ਕੱਲ ਬੰਦੇ ਆ ਕੇ ਗਏ ਇੱਥੇ, ਤੇ ਅੱਜ ਇੱਥੇ ਬਹੁਤ ਬਦਤਮੀਜ਼ੀ ਨਾਲ ਸਾਨੂੰ ਇਹਨਾਂ ਬਿਹੇਵ ਕੀਤਾ ਸਾਡੇ।
ਕਲਾਇੰਟ ਨੂੰ ਤਮੀਜ਼ ਨਾਲ ਵਰਤਦੇ ਕਿ ਨਹੀਂ ਵਰਤਦੇ?
ਨਹੀਂ ਵਰਤਦੇ ਤਾਂ ਹੀ ਸਰ, ਅਸੀਂ ਬਹੁਤ ਮਤਲਬ 3-4 ਘੰਟੇ ਖੱਜਲ ਖਰਾਬ ਹੁੰਦੇ ਰਹੇ, 3-4 ਘੰਟੇ ਖੱਜਲ ਖਰਾਬ ਹੁੰਦੇ ਰਹੇ, ਠੀਕ ਹੈ ਨਾ? ਕਦੇ ਵੀ ਬੰਦੇ ਨੂੰ ਇੱਧਰ ਨਹੀਂ ਲੈਣੀ ਚਾਹੀਦੀ। ਪਹਿਲਾਂ ਵੀ ਇੱਕ ਬੰਦਾ Customer ਖੱਜਲ ਹੁੰਦਾ ਰਿਹਾ ਸਾਡੇ ਤੋਂ ਪਹਿਲਾਂ, ਜਿਹੜਾ ਹੁੰਦਾ 4 ਲੱਖ ਰੁਪਏ ਜਮ੍ਹਾਂ ਕਰਾ ਕੇ ਉਹ ਵੀ ਖੱਜਲ ਹੁੰਦਾ ਰਿਹਾ। ਸਕੋਰਪੀਓ ਗੱਡੀ ਉਹਨੇ ਬੁਕਿੰਗ ਕਰਾਈ, ਅੱਜ ਲਈ ਕੱਲ੍ਹ ਨਹੀਂ, ਕਦੇ ਕੌਫੀ ਪਿਲਾ ਕੇ ਉਹਨੂੰ ਭੇਜ ਦਿੱਤਾ ਗਿਆ। ਅਗਲਾ ਵੀ ਖੱਜਲ ਹੁੰਦਾ ਰਿਹਾ, ਉਹ ਵੀ ਅੱਜ ਇੱਥੇ ਖੜਾ ਰਿਹਾ ਕਾਫੀ ਦੇਰ।
ਮਤਲਬ ਇਹ ਪ੍ਰਧਾਨ ਨੂੰ ਗਾਲਾਂ ਵੀ ਕੱਢੀਆਂ ਉਹਨਾਂ ਨੇ?
ਨਹੀਂ, ਬੇਤੁਕੀ ਕਾਫੀ ਕੁਰਸੀ ਤੇ ਲੱਤ ਮਾਰੀ,
ਲੱਤ ਮਾਰ,
ਬਦਤਮੀਜ਼ੀ।
ਕਾਫੀ ਗੱਲਾਂ ਬਹੁਤ ਬੋਲੀਆਂ ਉਹਨਾਂ ਦੇ ਸਟਾਫ ਨੇ।
ਮਤਲਬ ਕੁਰਸੀ ਨੂੰ ਲੱਤ ਮਾਰ ਬੈਠੇ ਹੋਏ ਸੀ ਯਾਰ।
ਲੱਤ ਲੱਤ ਮਾਰਾ, ਕੁਰਸੀ ਸਾਈਡ ਕਰ ਲਈ।
ਮੈਂ ਚੱਲਿਆ
ਕੋਈ ਹੋਰ ਬੈਠਾ ਸੀ, ਕੋਈ Customer ਬੈਠਾ ਸੀਗਾ, ਉਹਦਾ ਵੀ ਕੋਈ ਰੌਲਾ ਸੀਗਾ, ਕੋਈ ਗੱਡੀ ਉਹਨੇ ਬਾਈਕ ਲਿਖਾਈ ਸੀ, ਉਹ ਗੱਡੀ ਮੰਗ ਰਿਹਾ, ਬਲੈਕ ਮੰਗ ਰਿਹਾ ਸੀ।
ਹਾਂ
ਉਹ 4 ਲੱਖ ਕੁਛ ਰੁਪਏ ਦਾ ਜਮਾ ਸੀਗਾ ਤੇ ਜਮਾ ਸੀਗਾ ਤੇ ਉਹ ਨਾ ਉਹ ਜਿਹੜਾ ਡੀਲਿੰਗ ਕਰ ਰਿਹਾ ਸੀਗਾ, ਉਹਦੀ ਸ਼ਿਕਾਇਤ ਕੀਤੀ ਉਹਨੇ ਉਹਦੀ ਕੁਰਸੀ ਲੱਤ ਮਾਰ ਕੇ ਆਪ ਚੱਕਣਾ ਤਾਂ ਨੌਕਰੀ ਮੈਂ ਨਹੀਂ ਕਰਨੀ।
ਯਾਰ।
ਹੂੰ
ਇਹਨਾਂ ਦੇ EMPLOYEE ਕੁਰਸੀ ਨੂੰ ਲੱਤ ਮਾਰ ਕੇ ਚਲੇ ਗਿਆ। ਹੰਕਾਰ, ਹੰਕਾਰ ਦੇਖੋ ਰਾਵਣ ਦਾ ਵੀ ਨਹੀਂ ਰਿਹਾ ਤੇ ਇਹਨਾਂ ਦਾ ਕੀ ਰਹਿਣਾ ਗਾ।
ਹੂੰ
ਜੇ
ਮਤਲਬ ਮਹਿੰਦਰਾ ਦੀ ਗੱਡੀਆਂ ਵਿਕਦੀਆਂ ਨੇ, ਇਸ ਕਰਕੇ ਹੰਕਾਰ ਗਏ ਨੇ ਆ।
ਇਹਨਾਂ ਨਾਮ
ਦੇਖੋ, ਜਿਹੜਾ ਮਹਿੰਦਰਾ ਬ੍ਰਾਂਡ ਕਰਕੇ ਲੋਕ ਆਉਂਦੇ ਨੇ, ਪਰ ਹਾਂ, ਆਨੰਦ ਮਹਿੰਦਰਾ ਜੀ ਕਰਕੇ ਆਉਂਦੇ ਨੇ, ਪਰ ਇਹ ਥੋੜੀ ਥੋੜਾ ਵੀ ਅਸੀਂ ਇਹਦੇ ਨੋਵਲਟੀ ਵਾਲੇ ਲੈਣਾ, ਹੋਰ ਬਥੇਰੇ ਸ਼ੋਰੂਮ ਅਸੀਂ ਉੱਥੇ ਚੱਲੇ ਹਾਂ, ਪਰ ਇਹਨਾਂ ਦੇ ਸ਼ੋਰੂਮ ਤੇ ਸਭ ਨੂੰ ਇਹੀ ਕਹਾਂਗੇ, ਇਹਨਾਂ ਦੇ ਸ਼ੋਰੂਮ ਤੇ ਨਾ ਆਓ ਕਿ ਇਹਨਾਂ ਨੂੰ ਤਮੀਜ਼ ਹੈ ਨਹੀਂ ਗੱਲ ਕਰਨ ਦੀ Customer ਨਾਲ ਵੀ ਕਿਹੜਾ ਡੀਲਿੰਗ ਕਰਨੀ ਹੈ।
ਆਨੰਦ ਮਹਿੰਦਰਾ ਜੀ ਕਰਕੇ।
ਆਉਣਾ ਵੀ ਮੈਨੂੰ ਡੇਢ ਮਹੀਨਾ ਹੋ ਗਿਆ ਇੱਥੇ ਗੱਡੀ ਖੜੀ ਨੂੰ। ਡੇਢ ਮਹੀਨੇ ਦਾ ਅਸੀਂ ਡੇਲੀ ਆਉਂਦੇ ਇੱਥੇ, ਡੇਲੀ ਆਉਂਦੇ, ਹੁਣ ਤੰਗ ਕੀਤੀ ਜਾਂਦੇ ਆ। ਹੈਂਡੀ ਨੂੰ ਆਉਣ ਤੇ ਇੱਕ ਮਹੀਨਾ ਲੱਗਾ ਇਹਨਾਂ ਦੀ ਆਉਣ ਤੇ।
ਕੀ ਇੰਨਾ ਟਾਈਮ ਇਹ ਸ਼ੋਰੂਮ ਵਿੱਚ ਗੱਡੀ ਲੈਣੀ ਚਾਹੀਦੀ ਕਿ ਨਹੀਂ?
ਹਾਂਜੀ। ਬਈ ਲੈਣੀ ਨਹੀਂ ਚਾਹੀਦੀ, ਬੇਘਰ ਜਮਾਂ ਇੱਥੇ ਬੰਦੇ ਆ।
ਤਮੀਜ਼ ਨਹੀਂ ਬੋਲਣ ਦੀ।
ਨਹੀਂ, ਬੋਲਣ ਦੀ ਹੈ ਹੀ ਨਹੀਂ ਕਿਸੇ ਨੂੰ ਵੀ। ਲਓ ਹੀ ਨਾ ਇੱਥੋਂ ਗੱਡੀ ਕੋਈ ਵੀ।
ਕਿਹੜਾ ਸ਼ੋਰੂਮ ਹੈ?
ਆਹ ਸਾਹਮਣੇ ਇਹ ਮਹਿੰਦਰਾ।
ਮਹਿੰਦਰਾ।
ਹਾਂਜੀ।
ਤੇ ਮੈਨੇਜਰ ਕੋਈ ਤਮੀਜ਼ ਨਾਲ ਗੱਲ ਨਹੀਂ ਕਰਦਾ।
ਬਈ ਇਹ ਸੁਣਦਾ ਹੀ ਯਾਰ ਬਈ ਕੋਈ ਵੀ ਗੱਲ।
ਇੰਨੇ ਪਰੇਸ਼ਾਨ ਹੋ?
ਹਾਂਜੀ, ਬਹੁਤ।
ਹੁਣ ਤੁਸੀਂ ਗੱਡੀ ਮਿਲ ਗਈ ਤਾਂ?
ਬਈ ਹੁਣ ਗੱਡੀ ਇਹ ਕਹਿੰਦੇ ਹੁਣ ਸੀਜ਼ ਹੋ ਗਈ ਗੱਡੀ, ਕਹਿੰਦੇ ਹੁਣ ਬਾਹਰੋਂ ਕੰਮ ਕਰਾਓ ਇਹਨਾਂ ਦਾ ਗੱਡੀ ਦਾ, ਕਹਿੰਦੇ ਹੁਣ ਬਾਹਰ ਲੈ ਜਾਓ, ਬਾਹਰੋਂ ਕਰਾ ਲਓ ਕੰਮ।
ਨੰਬਰ ਬੋਲਦੇ ਰਹੋ।
ਮਤਲਬ ਏਦਾਂ ਹੀ
ਗੱਡੀ ਨੰਬਰ ਮੇਰੀ 3472 ਹੈ।
ਇੰਨਾ ਖੱਜਲ ਖਰਾਬ ਕਰਦੇ ਨੇ।
ਬਹੁਤ ਜ਼ਿਆਦਾ ਬਈ।
ਇਹ ਇੱਕ ਹੋਰ ਸ਼ਖਸ ਜਿਹੜਾ ਸਾਨੂੰ ਮਿਲਿਆ ਵਾ, ਜਿਹਦੀ ਗੱਡੀ ਇੱਥੇ ਪਈ ਹੈ, ਉਹਨੂੰ ਵੀ ਖੱਜਲ ਖਰਾਬ ਕੀਤਾ ਹੈ। ਇੰਨਾ ਖੱਜਲ ਖਰਾਬ ਨੋਵਲਟੀ ਵਾਲੇ ਕਰ ਰਹੇ ਨੇ ਕਿ ਆ ਕੇ ਸਾਨੂੰ ਫੋਨ ਵੀ ਕਰਾ ਰਹੇ ਨੇ ਕਿ ਫੋਨ ਇਹ ਕਰਾ ਰਹੇ, ਤੁਸੀਂ ਗੱਲ ਕਰ ਲਓ, ਗੱਲ ਕਰ ਲਓ।
ਮਿੰਦਰਾ ਨੋਟੇ, ਮਿੰਦਰਾ ਨੋਟੇ,
ਕੀ ਕਹਿੰਦੇ ਨੇ?
ਕੋਈ ਗੱਲ ਹੀ ਨਹੀਂ ਸੁਣਦਾ ਕੋਈ।
ਮਿੰਦਰਾ ਨੋਟੇ।
ਮਤਲਬ ਇੰਨੀ ਕੁ ਬਦਤਮੀਜ਼ੀ ਹੈ ਮੈਂ
ਹਾਂਜੀ, ਬਹੁਤ ਜ਼ਿਆਦਾ। ਵੀ ਗੱਡੀ ਹੁਣ ਕਹਿੰਦੇ ਲੈ ਜਾਓ ਬਾਹਰ, ਕਰਾ ਲਓ ਕੰਮ।
ਫਿਰ ਰੱਖੀ ਕਾਹਦੇ ਵਾਸਤੇ ਸੀ?
ਫਿਰ ਬਈ ਹੁਣ ਕੀ ਕਰੀਏ, ਹੁਣ ਦੱਸੋ ਤੁਹਾਨੂੰ।
ਕਹਿੰਦੇ ਇੰਜਨ ਵਿੱਚ ਹੈ ਹੀ ਨਹੀਂਗਾ ਇੰਸ਼ੋਰੈਂਸ ਦੇ ਵਿੱਚ।
ਕਿੱਦਾਂ?
ਕਹਿੰਦੇ ਇੰਜਨ ਇੰਸ਼ੋਰੈਂਸ ਹੈ ਨਹੀਂਗਾ।
ਹੋਰ ਕਿਹਦੇ ਚ ਹੁੰਦਾ ਹੈ?
ਉਹ ਕਹਿੰਦੇ ਇੰਜਨ ਬਾਹਰ ਹੈ, ਕਾਗਜ਼ਾਂ ਬਾਹਰ ਹੈ। ਕਹਿੰਦੇ ਬਾਹਰ ਹੈ।
ਨਹੀਂ ਨਹੀਂ, ਉਹਨਾਂ ਨਹੀਂ ਨਹੀਂ ਬਾਈ ਜੀ
ਇੰਜਨ ਦਾ।
ਕਹਿੰਦਾ ਕਰੰਟ ਦਾ ਕੰਮ ਆਉਣ ਵਾਲਾ ਹੈ।
ਹਾਂ,
ਕਹਿੰਦਾ ਕਰੰਟ ਦਾ ਕੰਮ ਇੱਥੇ ਅੰਦਰ ਕਰਾਵਾਂ ਤਾਂ ਬਹੁਤ ਮਹਿੰਗਾ ਪਊਗਾ, ਤੁਸੀਂ ਬਾਹਰੋਂ ਆ ਕੇ ਕਰਾਓ।
ਇੰਸ਼ੋਰੈਂਸ ਕਾਹਦੇ ਵਾਸਤੇ ਹੁੰਦੀ ਹੈ?
ਇਹੀ ਤਾਂ ਦੱਸ ਰਹੇ ਨੇ।
ਤੇ ਮਤਲਬ ਫਰੋਡ ਬਾਜੀ ਹੈ,
ਹੋਰ ਇਹ ਗੱਲ ਹੀ ਨਹੀਂ ਕਰਦੇ ਤੁਸੀਂ ਇੱਕ ਨੂੰ।
ਮਤਲਬ ਘੁਮਾ ਕੇ ਗੱਲ ਕਰਤੀ, ਬਾਹਰ ਲੈ ਜਾਓ ਤੁਸੀਂ ਸਾਡੇ ਸ਼ੋਰੂਮ ਤੇ ਗੱਡੀ ਲੈ ਕੇ ਗੁਨਾਹ ਕਰ ਲਿਆ।
ਹਾਂ ਹਾਂ, ਜੇ ਉੱਪਰ ਕੰਮ ਕਰਾਵਾਂਗੇ ਤਾਂ ਬਿੱਲ ਬਹੁਤ ਮੋਟਾ ਬਣੂਗਾ।
ਮਤਲਬ ਤੁਸੀਂ ਗੁਨਾਹ ਕਰ ਲਿਆ ਗੱਡੀ ਲੈ ਕੇ,
ਹਾਂ, ਗੁਨਾਹ ਕਰ ਲਿਆ, ਗਲਤੀ ਕੀਤੀ ਹੈ।
ਤੇ ਗਲਤੀ ਦਾ ਭੁਗਤਾਨ ਵੀ ਹੁਣ ਤੁਸੀਂ ਕਰੋ।
ਆਪਾਂ ਨੂੰ ਕਰਨਾ ਪਊਗਾ। ਹੁਣ ਜਦੋਂ ਬਾਹਰ ਮਿਸਤਰੀ ਨਾਲ ਗੱਲ ਕੀਤੀ, ਕਹਿੰਦਾ 15,000 ਰੁਪਏ ਲੱਗੂਗਾ ਬਾਹਰ।
ਗੱਡੀ ਕਿੰਨੇ ਇੰਸ਼ੋਰੈਂਸ ਦੇ ਵਿੱਚ ਤਾਂ ਸਾਰਾ ਕੁਝ ਦਿੰਦੇ ਨੇ,
ਨਹੀਂ ਦੇ ਰਹੇ ਨਾ ਉਹ, ਕਹਿੰਦੇ ਇੰਜਨ ਹੈ ਨਹੀਂ ਕਿ ਤੁਸੀਂ ਗੱਡੀ ਸੁੱਕੀ ਚਲਾਤੀ।
ਇੰਜਨ ਵੀ ਤੇ ਗੱਡੀ ਚੱਲੀ ਕਿੱਦਾਂ?
ਆਇਲ ਗਿਰ ਗਿਆ ਉਹਦਾ, ਆਇਲ ਗਿਰ ਗਿਆ, ਗੱਡੀ ਕਹਿੰਦੇ ਸੁੱਕੀ ਚਲਾਤੀ, ਉਹਦਾ ਇੰਜਨ ਸੀਜ਼ ਹੋ ਗਿਆ।
ਹਾਂ, ਮਤਲਬ ਨਲਾਇਕੀ ਕਿਹਦੀ ਸੀਗੀ?
ਲੈ ਕੇ ਇਹਨਾਂ ਦੀ ਜਿਹਨਾਂ ਗੱਡੀ ਦਿੱਤੀ ਆ।
ਬਿਲਕੁਲ।
इनका मामला क्या था? इन्होंने जो आज प्रेस को ये कर रहे हैं, मामला क्या था?
ना ना, वो तो ठीक है, लेकिन मैं एक काम करता हूँ, एक मिनट, ये जो हमारा मैनेजर है ना, जीएम मैनेजर, उनको ये करता हूँ।
मैंने कहा सर, मामला क्या था, ये थोड़ा सा ब्रीफ कर दो, क्या मामला था?
भेजो। मामला कुछ नहीं था, जो डिस्काउंट जो दिया था वो और ज्यादा चाहिए था कि जो बियॉन्ड लिमिट था, तो अभी क्लियर कर दिया कि जो जितना चाहिए उतना डिस्काउंट दिया है और मामला क्लियर हो गया अभी।
जी। जी। तो इनको इनके साथ कोई धक्का मुक्की, गाली गलौज भी की गई, कुर्सी पे लात भी मारी गई, जो इल्जाम लगा रहे हैं?
नहीं नहीं नहीं, किसी ने नहीं, ना ना, किसी ने नहीं किया है वगैरह, सब रिस्पेक्ट से ही है, आज पर सिस्टम से सब।
ਕੈਮਰਾਮੈਨ ਦੇ ਨਾਲ ਵਿਸ਼ਾਲ ਕਪੂਰ, Ludhiana Live।